ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਭਰੇ ਨਿਰਮਲ ਨੀਰ। ਸੱਚੇ ਪਾਤਸ਼ਾਹ ਇਹ ਸੱਤਵੀਂ ਤਿੱਥ ਦੇ ਪਰਥਾਏ ਸਮਝਾਣਾ ਕਰਦੇ ਨੇ ਕਿ ਜਿਸ ਦੇ ਅੰਦਰ ਦੂਜਿਆਂ ਦੀ ਸੇਵਾ ਤੇ ਮਨ ਦੇ ਵਿੱਚ ਸੰਤੋਖ ਹੈ, ਉਸ ਦੇ ਪੰਜ ਇੰਦਰੇ, ਮਨ ਅਤੇ ਬੁੱਧੀ ਪਵਿੱਤਰ ਜਲ ਦੇ ਨਾਲ ਭਰਪੂਰ ਹੋ ਜਾਂਦੀ ਹੈ। ਵੇਖੋ, ਸਾਡੇ ਸੱਤ ਜਿਹੜੇ ਸੱਚੇ ਪਾਤਸ਼ਾਹ ਕਹਿੰਦੇ ਨੇ, ਸਾਤ ਸਮੁੰਦਰ ਭਰੇ ਨਿਰਮਲ ਨੀਰ। ਸੱਤ ਸਮੁੰਦਰ ਭਾਵ ਕਿ ਪੰਜ ਸਾਡੇ ਇੰਦਰੇ ਨੇ ਤੇ ਦੋ ਜਿਹੜੇ ਨੇ ਮਨ ਤੇ ਬੁੱਧ ਹੈ, ਇਹ ਸਾਡੇ ਪਵਿੱਤਰ ਹੋ ਜਾਂਦੇ ਨੇ, ਪਵਿੱਤਰ ਨਾਮ ਜਲ ਦੇ ਨਾਲ ਭਰਪੂਰ ਹੋ ਜਾਂਦੇ ਨੇ, ਭਰ ਜਾਂਦੇ ਨੇ, ਤੇ ਜਿਸ ਦੇ ਨਾਲ ਫਿਰ ਦਰਗਾਹ ਦੇ ਵਿੱਚ ਜਗ੍ਹਾ ਜਗ੍ਹਾ ਮਿਲ ਜਾਂਦੀ ਹੈ। ਕਿਉਂਕਿ ਜੇ ਸਾਡੇ ਇੰਦਰੇ ਵੀ ਪਵਿੱਤਰ ਹੋਣਗੇ, ਮਨ ਸਾਡਾ ਪਵਿੱਤਰ ਹੋਵੇਗਾ, ਬੁੱਧੀ ਸਾਡੀ ਪਵਿੱਤਰ ਹੋਵੇਗੀ, ਤੇ ਭਾਗਾਂ ਵਾਲਿਓ, ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਦੇ ਵਿੱਚ ਫਿਰ ਸਾਨੂੰ ਜਗ੍ਹਾ ਮਿਲ ਜਾਏਗੀ। ਜਾਂ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰਬਾਣੀ ਦੇ ਅੰਦਰ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜੇਕਰ ਆਪਾਂ ਸਮਾਜ ਦੀ ਸੇਵਾ ਕਰਦੇ ਹਾਂ, ਦੁਨੀਆ ਦੀ ਸੇਵਾ ਕਰਦੇ ਹਾਂ, ਇਸ ਦੇ ਨਾਲ ਹੀ ਅਸਲ ਦੇ ਵਿੱਚ ਦਰਗਾਹ ਦੇ ਵਿੱਚ ਜਾ ਕੇ ਸਾਨੂੰ ਜਿਹੜੀ ਉਹ ਜਗ੍ਹਾ ਮਿਲਦੀ ਹੈ, ਦਰਗਾਹ ਦੇ ਵਿੱਚ ਜਗ੍ਹਾ ਮਿਲ ਜਾਂਦੀ ਹੈ। ਜਿਸ ਦੇ ਪੱਲੇ ਸਤ ਸੰਤੋਖ ਤੇ ਪਰਮਾਤਮਾ ਦੀ ਯਾਦ ਰਹਿੰਦੀ ਹੈ, ਉਹ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ। ਜਿਸ ਦੇ ਪੱਲੇ ਸਤ ਸੰਤੋਖ ਤੇ ਪਰਮਾਤਮਾ ਦੀ ਯਾਦ ਹੋਵੇ, ਫਿਰ ਉਹੀ ਅਸਲ ਦੇ ਵਿੱਚ ਜੀਵ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ। ਪਰਮਾਤਮਾ ਉਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਤੇ ਭਾਗਾਂ ਵਾਲਿਓ, ਪਰਮਾਤਮਾ ਨਾਲ ਮਿਲਿਆ ਹੋਇਆ ਫਿਰ ਕਦੇ ਵਿਛੋੜਾ ਨਹੀਂ ਹੁੰਦਾ, ਕਦੇ ਫਿਰ ਜੀਵ ਦਾ ਵਿਛੋੜਾ ਨਹੀਂ ਪੈਂਦਾ, ਸਦਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਰਹਿੰਦਾ ਹੈ। ਇਸ ਕਰਕੇ ਗੁਰੂ ਦੀ ਸੇਵਾ ਕਰਦਿਆਂ ਤਾਂ ਜੀਵ ਕਾਲ ਤੋਂ ਵੀ ਰਹਿਤ ਹੋ ਜਾਂਦਾ ਹੈ।
ਜਿਹੜਾ ਬੰਦਾ ਗੁਰੂ ਦੀ ਸੇਵਾ ਕਰਦਾ ਹੈ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੇ ਆਏ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਸ ਨਾ ਵਸਾਏ। ਕਾਲ ਦਾ ਵਸ ਨਹੀਂ ਚੱਲਦਾ ਤੇ ਇਹ ਜੀਵ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਕਾਲ ਦਾ ਵਸ ਨਹੀਂ ਚੱਲਦਾ ਜਿਹੜਾ ਗੁਰੂ ਦੀ ਸੇਵਾ ਕਰਦਾ ਹੈ। ਇਸ ਕਰਕੇ ਜੋ ਪਹਿਲੇ ਸੱਤਵੀਂ ਤਿਥ ਦੇ ਆਧਾਰਿਤ ਸੱਚੇ ਪਾਤਸ਼ਾਹ ਜੋ ਬਚਨ ਕਰਦੇ ਨੇ, ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਭਰੇ ਨਿਰਮਲ ਨੀਰ। ਸੇਵਾ, ਸਤ, ਸੰਤੋਖ ਬਹੁਤ ਵੱਡੇ ਗੁਣ ਹਨ। ਜਿਸ ਦੇ ਅੰਦਰ ਇਹ ਪੈਦਾ ਹੋ ਜਾਂਦੇ ਹਨ, ਉਹ ਪਰਮਾਤਮਾ ਦੀ ਗੋਦ ਦੇ ਵਿੱਚ ਲੀਨ ਹੋ ਜਾਂਦਾ ਹੈ। ਉਸ ਨੂੰ ਪਰਮਾਤਮਾ ਦੀ ਜਿਹੜੀ